ਹਿਮਾਚਲ ਪ੍ਰਦੇਸ਼ ਦੇ ਵਿੱਚ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ, ਜਿੱਥੇ ਬੱਦਲ ਫਟਣ ਦੇ ਨਾਲ ਵੱਡਾ ਹਾਦਸਾ ਵਾਪਰ ਗਿਆ। ਦੱਸਿਆ ਜਾ ਰਿਹਾ ਹੈ ਕਿ ਤੇਰਾਂ ਲੋਕ ਆਪਣਾ ਦਮ ਤੋੜ ਚੁੱਕੇ ਨੇ। ਇੱਥੇ ਤੱਕ ਕਿ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕਈ ਲੋਕ ਤਾਂ ਪਾਣੀ ਦੇ ਵਿੱਚ ਵੀ ਬਹਿ ਚੁੱਕੇ ਨੇ। ਹਾਲਾਂਕਿ ਮੌਕੇ ਤੇ ਰੈਸਕਿਊ ਵੀ ਕੀਤਾ ਜਾ ਰਿਹਾ ਹੈ। ਐਨਡੀਆਰਐਫ ਦੀਆਂ ਟੀਮਾਂ ਵੀ ਮੌਕੇ ਤੇ ਪਹੁੰਚ ਚੁੱਕੀਆਂ ਨੇ। ਦੱਸਿਆ ਜਾ ਰਿਹਾ ਤੇਰਾਂ ਲੋਕਾਂ ਦੇ ਦੇਹ ਉੱਥੋਂ ਬਰਾਮਦ ਕੀਤਾ ਗਿਆ। ਤਸਵੀਰਾਂ ਲਗਾਤਾਰ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅਤੇ ਆਪਣੀ ਸਕਰੀਨ ਤੇ ਦੇਖ ਸਕਦੇ ਹੋ ਕਿ ਉੱਥੇ ਦੇ ਕੀ ਹਾਲਾਤ ਬਣੇ ਹੋਏ ਨੇ। ਕਿਹਾ ਜਾ ਰਿਹਾ ਕਿ ਚੰਡੀਗੜ੍ਹ ਮਨਾਲੀ ਦੇ ਨੈਸ਼ਨਲ ਹਾਈਵੇ ਤੇ ਮੰਡੀ ਦੇ ਨੌਵੇਂ ਮੀਲ ਦੇ ਨੇੜੇ ਤਿੰਨ ਵਜੇ ਜ਼ਮੀਨ ਖਿਸਕੀ, ਇੱਕ ਟਰੱਕ ਅਤੇ ਪਿਕਅਪ ਗੱਡੀ ਮਲਬੇ ਦੇ ਹੇਠਾਂ ਫਸ ਗਏ। ਦੋਵੇਂ ਵਾਹਨ ਚਾਲਕ ਆਪਣੀ ਜਾਨ ਬਚਾਉਣ ਲਈ ਉੱਥੋਂ ਭੱਜ ਗਏ। ਸੂਬੇ ਵਿੱਚ ਹੋਈ ਚੌਵੀ ਘੰਟੇ ਬਰਸਾਤ ਕਾਰਨ ਚੰਡੀਗੜ੍ਹ ਮਨਾਲੀ ਹਾਈਵੇ ਸਮੇਤ ਦੋ ਸੌ ਚੌਦਾਂ ਸੜਕਾਂ ਬੰਦ ਕੀਤੀਆਂ ਗਈਆਂ ਅਤੇ ਇਸ ਦੇ ਨਾਲ ਨਾਲ ਹੀ ਉੱਨੀ ਰਾਜਾਂ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ। ਕਿਹਾ ਜਾ ਰਿਹਾ ਉੱਨੀ ਰਾਜਾਂ ਦੇ ਵਿੱਚ ਭਾਰੀ ਮੀਂਹ ਪਵੇਗਾ। ਦੱਸਿਆ ਜਾ ਰਿਹਾ ਕਿ ਇਸ ਹਾਦਸੇ ਦੇ ਵਿੱਚ ਤੇਰਾਂ ਲੋਕ ਦਮ ਤੋੜ ਚੁੱਕੇ ਨੇ ਅਤੇ ਪੰਤਾਲੀ ਲੋਕ ਰੁੜ ਚੁੱਕੇ ਨੇ। ਤਸਵੀਰਾਂ ਬਹੁਤ ਹੀ ਦਿਲ ਦਹਿਲਾ ਦੇਣ ਵਾਲੀਆਂ ਨੇ। ਇੰਨੀਆਂ ਭਿਆਨਕ ਤਸਵੀਰਾਂ, ਪਾਣੀ ਨੇ ਹਰ ਜਗ੍ਹਾ ਆਪਣਾ ਦਹਿਸ਼ਤ ਦਾ ਮਾਹੌਲ ਫੈਲਾਇਆ ਪਿਆ। ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਹਾਡੀ ਕੀ ਪ੍ਰਤੀਕਿਰਿਆ, ਸਾਡੇ ਨਾਲ ਕਮੈਂਟਾਂ ਰਾਹੀਂ ਜ਼ਰੂਰ ਸਾਂਝੀ ਕਰੋ।